ਦੀਨਾਨਗਰ ਦੇ ਵਿੱਚ ਆਪਾਂ ਖੜੇ ਹਾਂ ਔਰ ਸੀਨੀਅਰ ਸਿਟੀਜ਼ਨ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਗਲੀਆਂ 'ਚ ਖੜੇ ਨੇ ਔਰ ਸਰਕਾਰਾਂ ਜਿਹੜੀਆਂ ਉਹ ਭਰੋਸਾ ਦਵਾਉਂਦੀਆਂ ਨੇ ਕਿ ਸੀਨੀਅਰ ਸਿਟੀਜ਼ਨ ਨੂੰ ਹਰ ਸਹੂਲਤ ਦਿੱਤੀ ਜਾਵੇਗੀ, ਤਾਂ ਕਿਹੜੀਆਂ ਸਹੂਲਤਾਂ ਸੀਨੀਅਰ ਸਿਟੀਜ਼ਨ ਨੂੰ ਮਿਲ ਰਹੀਆਂ ਹੈ? ਜੇ ਬਿਜਲੀ ਦੀ ਗੱਲ ਕਰੀਏ ਤਾਂ ਇਹਨਾਂ ਦੀ ਘਰਾਂ ਦੀ ਬਿਜਲੀ ਜਿਹੜੀ ਇਸ ਵੇਲੇ ਬੰਦ ਹੈ ਔਰ ਗਰਮੀ ਦਾ ਜਿਹੜਾ ਪੂਰਾ ਕਹਿਰ ਹੈ, ਗਰਮੀ ਬਹੁਤ ਜ਼ਿਆਦਾ ਹੈ ਔਰ ਬਿਜਲੀ ਜਿਹੜੀ ਆ ਪਰੇਸ਼ਾਨ ਕਰ ਰਹੀ ਆ। ਔਰ ਦੀਨਾਨਗਰ ਦੇ ਵਿੱਚ ਖੜੇ ਆ ਔਰ ਇਹ ਸੀਨੀਅਰ ਸਿਟੀਜ਼ਨ ਨੇ, ਤੁਸੀਂ ਤਸਵੀਰਾਂ ਵੇਖ ਸਕਦੇ ਹੋ ਕਿ ਇਹਨਾਂ ਵਾਸਤੇ ਕਿਹੜੀ ਸਹੂਲਤ ਸਰਕਾਰ ਦੇ ਰਹੀ ਹੈ। ਜੇ ਬੱਤੀ ਹੀ ਘਰਾਂ ਦੀ ਗੁੱਲ ਹੋਵੇ ਤਾਂ ਕਿਵੇਂ ਵਿਚਾਰੇ ਬੈਠਣਗੇ, ਕਿਵੇਂ ਪਰੇਸ਼ਾਨੀਆਂ ਇਹਨਾਂ ਦੇ ਦੂਰ ਹੋਣਗੀਆਂ? ਔਰ ਗੱਲ ਕਰੀਏ, ਹਾਂਜੀ ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਇਹ ਲਾਈਟ ਕਦੋਂ ਦੀ ਗਈ ਆ?
ਇਹ ਦਸ ਵਜੇ ਦੀ ਹੈ।
ਸਵੇਰ ਦਸ ਵਜੇ ਦੀ?
ਹਾਂ।
ਤੇ ਕਿੰਨੀ ਕੁ ਪਰੇਸ਼ਾਨੀ ਹੈ?
ਬਹੁਤ ਬੁਰੀ ਹੈ ਭਾਈ, ਰਾਤ ਵੀ ਜਾਂਦੀ ਹੈ, ਦਿਨ ਵੀ ਜਾਂਦੀ ਹੈ।
ਬੜੇ ਔਖੇ ਹਾਲਾਤ ਹੈ।
ਬਹੁਤ ਜ਼ਿਆਦਾ, ਬਹੁਤ ਕੰਮ ਖਰਾਬ ਹੈ।
ਹੋਰ ਵੀ ਗੱਲ ਕਰਦੇ ਆ, ਇੱਥੇ ਹੋਰ ਵੀ ਪਰਿਵਾਰ ਖੜੇ ਆ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆ ਕਿੰਨੀ ਕੁ ਲਾਈਟ ਕਦੋਂ ਦੀ ਗਈ ਹੋਈ ਹੈ?
ਇਹ ਸ਼੍ਰੀਮਾਨ ਜੀ ਸਵੇਰ ਦੀ ਦਸ ਵਜੇ ਦੀ ਗਈ ਦੀ ਹੈ ਔਰ ਰਾਤੀ ਵੀ ਪੂਰੀ ਰਾਤ ਲਾਈਟ ਨਹੀਂ ਸੀਗੀ, ਕੱਲ ਦਿਨੇ ਵੀ ਨਹੀਂ ਸੀਗੀ, ਪਰਸੋਂ ਰਾਤ ਵੀ ਨਹੀਂ ਸੀਗੀ ਲਾਈਟ। ਲਾਈਟ ਦਾ ਬਹੁਤ ਬੁਰਾ ਹਾਲ ਹੈ।
ਹੁਣ ਕੰਪਲੇਂਟ ਜਿਹੜੀ ਆ ਉਹ ਕਰੀ ਕਿਸੇ ਨੇ? ਕੰਪਲੇਂਟ ਕਰੀ ਹੈ?
ਹਾਂਜੀ, ਕੀਤੀ ਸੀ ਜੀ।
ਤੇ ਕੰਪਲੇਂਟ ਵਿੱਚ ਉਹਨਾਂ ਨੇ ਕੀ ਜਵਾਬ ਦਿੱਤਾ? ਕੋਈ ਬਿਜਲੀ ਵਾਲਾ ਆਇਆ ਵੇਖਣ ਵਾਸਤੇ?
ਕੋਈ ਨਹੀਂ ਆਇਆ ਜੀ।
ਕੋਈ ਨਹੀਂ ਆਇਆ। ਕੀ ਕਾਰਨ ਕੀ ਹੈ? ਕਦੋਂ, ਕਿੰਨੇ ਕੁ ਵਜੇ ਨਾਲ ਕੰਪਲੇਂਟ ਕਰੀ?
ਸਾਢੇ ਬਾਰਾਂ ਵਜੇ ਦੀ ਲਗਾਈ ਸੀ।
ਸਾਢੇ ਬਾਰਾਂ ਵਜੇ ਦੀ, ਤਾਂ ਹੁਣ ਸਾਢੇ ਤਿੰਨ ਤੋਂ ਉੱਤੇ ਟਾਈਮ ਹੋ ਗਿਆ।
ਕੋਈ ਨਹੀਂ ਆਇਆ।
ਤੇ ਇਹ ਬਜ਼ੁਰਗ ਵਿਚਾਰੇ ਘਰਾਂ ਵਿੱਚ ਕਿਵੇਂ ਬੈਠੇ, ਤੁਸੀਂ ਵੇਖ ਰਹੇ ਹੋ ਇਹਨਾਂ ਦੇ ਹਾਲਾਤ ਇਸ ਵੇਲੇ।
ਰਾਤੀ ਦੇਖੋ ਬੱਤੀ ਨਹੀਂ ਤਾਂ ਇਹਨਾਂ ਦੇ ਘਰ ਸੱਪ ਆ ਗਿਆ ਸੀ।
ਅੱਛਾ, ਲਾਈਟ ਨਹੀਂ ਸੀ ਰਾਤ ਵੀ, ਤੇ ਲਾਈਟ ਅਕਸਰ ਹੀ ਜ਼ਿਆਦਾਤਰ ਬੰਦ ਰਹਿੰਦੀ ਹੈ।
ਕੱਲ ਸਵੇਰੇ ਛੇ ਵਜੇ ਗਈ ਹੈ, ਸ਼ਾਮੀ ਪੰਜ ਵਜੇ ਆਈ ਹੈ।
ਰਾਤੀ ਵੀ ਨਹੀਂ ਸੀਗੀ।
ਰਾਤ ਵੀ ਨਹੀਂ।
ਪਰਸੋਂ ਦਿਨੇ।
ਜੇ ਆਂਦੀ ਹੈ, ਥੋੜੀ ਡਿਮ ਆਂਦੀ ਹੈ, ਉਹਦੇ ਨਾਲ ਨਾ ਇਨਵਰਟਰ ਚਾਰਜ ਹੁੰਦਾ, ਕੁਝ ਨਹੀਂ ਹੁੰਦਾ।
ਪੱਖਾ ਵੀ ਨਹੀਂ ਚੱਲਦਾ।
ਅੱਛਾ, ਡਿਮ ਵੀ ਆਉਂਦੀ ਆ, ਖਰਾਬ ਹੀ ਰਹਿੰਦੀ ਆ।
ਖਰਾਬ ਹੀ ਰਹਿੰਦੀ।
ਤਸਵੀਰਾਂ ਦੱਸਦੀ ਹੈ ਕਿ ਦੀਨਾਨਗਰ ਦੇ ਵਿੱਚ ਖੜਿਆ, ਅਕਸਰ ਹੀ ਤੁਸੀਂ ਵੇਖਦੇ ਹੋ ਕਿ ਦੀਨਾਨਗਰ ਦੇ ਵਿੱਚ ਬਿਜਲੀ ਤੇ ਜਿਹੜਾ ਵਾ ਉਹ ਪ੍ਰੋਬਲਮ ਬਹੁਤ ਜ਼ਿਆਦਾ ਹੈ ਔਰ ਲੋਕ ਬਹੁਤ ਪਰੇਸ਼ਾਨ ਨੇ। ਉਹ ਸੀਨੀਅਰ ਸਿਟੀਜ਼ਨ ਦੀ ਗੱਲ ਕਰੀਏ ਤਾਂ ਸਹੂਲਤਾਂ ਮਿਲ ਰਹੀਆਂ, ਤਾਂ ਸਹੂਲਤਾਂ ਤੁਸੀਂ ਵੇਖ ਰਹੇ ਹੋ, ਇਹਨਾਂ ਬਜ਼ੁਰਗਾਂ ਨੂੰ ਅੱਜ ਗਲੀਆਂ ਵਿੱਚ ਖੜਾ ਹੋਣਾ ਪੈ ਰਿਹਾ ਹੈ। ਔਰ ਬਿਜਲੀ ਮਹਿਕਮਾ ਜਿਹੜਾ ਵਾ ਇਸ ਵੇਲੇ ਅਸੀਂ ਇਹ ਕਿਹੜੀ ਕਲੋਨੀ ਹੈ? ਸੰਜੀਵਨੀ ਵਿਹਾਰ ਕਿਹੜਾ?
ਸੰਜੀਵਨੀ ਵਿਹਾਰ।
ਸੰਜੀਵਨੀ ਵਿਹਾਰ ਕਲੋਨੀ ਦੇ ਵਿੱਚ ਖੜੇ ਔਰ ਮੰਦਿਰ ਦੇ ਕੋਲ ਹੈ, ਇਸ ਮੰਦਿਰ ਦੇ ਕੋਲ ਆਪਾਂ ਖੜੇ ਆ ਔਰ ਇਸ ਗਲੀ- ਜੋ ਕਾਲੀ ਮਾਤਾ ਮੰਦਿਰ ਰੋਡ ਹੈ, ਉਸ ਗਲੀ ਦੇ ਉੱਤੇ ਖੜੇ ਆ। ਔਰ ਇਹ ਤੁਸੀਂ ਵੇਖ ਸਕਦੇ ਹੋ ਕਿ ਇਹਨਾਂ ਪਰਿਵਾਰਾਂ ਦਾ, ਇਹਨਾਂ ਬਜ਼ੁਰਗਾਂ ਦਾ ਜਿਹੜਾ ਆਸਰਾ ਕੀ ਹੈ ਕਿ ਜੇ ਪੰਖਾ ਚੱਲਦਾ ਰਹੇ ਤੇ ਇਹਨਾਂ ਦੀ ਸਿਹਤ ਠੀਕ ਰਹਿੰਦੀ ਹੈ, ਕਿਉਂਕਿ ਇਸ ਵੇਲੇ ਇਹਨਾਂ ਤੋਂ ਬਾਹਰ ਅੰਦਰ ਚੱਲਿਆ ਨਹੀਂ ਜਾਂਦਾ, ਲੇਕਿਨ ਘਰਾਂ ਵਿੱਚ ਹੀ ਆਰਾਮ ਨਾਲ ਬਹਿ ਸਕਦੇ ਆ। ਲੇਕਿਨ ਬਿਜਲੀ ਮਹਿਕਮਾ ਜਿਹੜਾ ਦੀਨਾ ਨਗਰ ਦੇ ਵਿੱਚ ਅਕਸਰ ਹੀ ਪਰੇਸ਼ਾਨੀਆਂ ਵੇਖਣ ਨੂੰ ਮਿਲ ਰਹੀਆਂ ਔਰ ਦੀਨਾ ਨਗਰ ਦੀਆਂ ਪਰੇਸ਼ਾਨੀਆਂ ਜਿਹੜੀਆਂ ਉਹ ਕਦੋਂ ਹੱਲ ਹੋਣਗੀਆਂ, ਇਹ ਤਸਵੀਰਾਂ ਤੁਹਾਨੂੰ ਦੱਸ ਰਿਹਾ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾ ਨਗਰ, ਜ਼ਿਲ੍ਹਾ ਗੁਰਦਾਸਪੁਰ।